ਯੂਰਪ ਦੇ ਸ਼ੈਨਗਨ ਦੇਸ਼ਾਂ ਨੇ ਖਾਸ ਭਾਰਤੀਆਂ ਲਈ ਇੱਕ ਰਿਆਇਤੀ ਸਕੀਮ ਕੱਢੀ ਹੈ। ਇਸ ਤਹਿਤ ਇੱਕ ਵਾਰ ਵੀਜ਼ਾ ਮਿਲ ਜਾਣ ਤੋਂ ਬਾਅਦ ਤੁਸੀਂ ਕਈ ਵਾਰ ਯੂਰਪ ਜਾ ਸਕਦੇ ਹੋ ਅਤੇ ਤੁਹਾਨੂੰ ਵਾਰ-ਵਾਰ ਵੀਜ਼ਾ ਅਪਲਾਈ ਕਰਨ ਦੀ ਲੋੜ ਨਹੀਂ ਹੋਵੇਗੀ। ਯੂਰਪੀਅਨ ਯੂਨੀਅਨ ਨੇ ਹਾਲ ਹੀ 'ਚ ਆਪਣੇ ਸ਼ੈਨਗਨ ਵੀਜ਼ਾ ਨਿਯਮਾਂ 'ਚ ਬਦਲਾਅ ਕੀਤਾ ਹੈ, ਜਿਸ ਨਾਲ ਭਾਰਤ ਵਾਸੀਆਂ ਨੂੰ ਕਾਫੀ ਫਾਇਦਾ ਹੋਵੇਗਾ। ਨਿਯਮਾਂ 'ਚ ਬਦਲਾਅ ਨਾਲ ਕਾਰੋਬਾਰੀ ਸਿਲਸਿਲੇ ਵਿੱਚ ਲਗਾਤਾਰ ਯੂਰਪ ਜਾਣ ਵਾਲੇ ਲੋਕਾਂ ਲਈ ਇਹ ਸੌਖਾ ਹੋ ਜਾਵੇਗਾ। ਸ਼ੈਨਗਨ ਵੀਜ਼ਾ ਇੱਕ ਤਰ੍ਹਾਂ ਦਾ ਪਰਮਿਟ ਹੈ, ਜੋ ਗੈਰ ਯੂਰਪੀ ਲੋਕਾਂ ਨੂੰ ਉਨੱਤੀ ਯੂਰਪੀਅਨ ਦੇਸ਼ਾਂ ਵਿੱਚ ਘੁੰਮਣ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਇਹ ਵੀਜ਼ਾ ਵਿਦੇਸ਼ 'ਚ ਕੰਮ ਦੀ ਇਜਾਜ਼ਤ ਨਹੀਂ ਦਿੰਦਾ। ਇਸ ਵੀਜ਼ੇ ਦੀ ਮਾਨਤਾ ਜ਼ਿਆਦਾ ਤੋਂ ਜ਼ਿਆਦਾ ਨੱਬੇ ਦਿਨ ਤੱਕ ਹੁੰਦੀ ਹੈ। ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਯੂਰਪੀਅਨ ਕਮਿਸ਼ਨ ਨੇ ਭਾਰਤੀ ਨਾਗਰਿਕਾਂ ਲਈ ਮਲਟੀਪਲ ਐਂਟਰੀ ਵੀਜ਼ਾ ਜਾਰੀ ਕਰਨ ਲਈ ਨਵੇਂ ਨਿਯਮ ਲਿਆਂਦੇ ਨੇ। ਜੇਕਰ ਪਾਸਪੋਰਟ ਯੋਗ ਹੈ ਅਤੇ ਯਾਤਰਾ ਕਰਨ ਦਾ ਚੰਗਾ ਪ੍ਰੋਫਾਈਲ ਹੈ, ਯਾਨੀ ਚੰਗੀ ਟਰੈਵਲ ਹਿਸਟਰੀ ਹੈ, ਤਾਂ ਮਲਟੀ ਐਂਟਰੀ ਵੀਜ਼ਾ ਸੌਖਾ ਮਿਲ ਸਕਦਾ ਹੈ। ਜੇਕਰ ਪਿਛਲੇ ਤਿੰਨ ਸਾਲਾਂ 'ਚ ਕਾਨੂੰਨੀ ਤੌਰ ਤੇ ਦੋ ਵਾਰ ਵੀਜ਼ਾ ਦੀ ਵਰਤੋਂ ਕੀਤੀ ਗਈ ਹੋਵੇ, ਤਾਂ ਭਾਰਤੀ ਨਾਗਰਿਕਾਂ ਨੂੰ ਦੋ ਸਾਲਾਂ ਲਈ ਮਲਟੀ ਐਂਟਰੀ ਸ਼ੈਨਗਨ ਵੀਜ਼ਾ ਮਿਲ ਸਕਦਾ ਹੈ। ਜੇਕਰ ਪਾਸਪੋਰਟ ਦੀ ਮਾਨਤਾ ਹਾਸਲ ਹੈ, ਤਾਂ ਦੋ ਸਾਲਾਂ ਦੇ ਵੀਜ਼ਾ ਤੋਂ ਬਾਅਦ ਪੰਜ ਸਾਲਾਂ ਦਾ ਵੀਜ਼ਾ ਵੀ ਦਿੱਤਾ ਜਾ ਸਕਦਾ ਹੈ। ਵੀਜ਼ਾ ਦੀ ਮਾਨਤਾ ਜਦੋਂ ਤੱਕ ਹੋਵੇਗੀ, ਉਦੋਂ ਤੱਕ ਵੀਜ਼ਾ ਧਾਰਕਾਂ ਨੂੰ ਵੀਜ਼ਾ ਫ੍ਰੀ ਨਾਗਰਿਕਾਂ ਵਾਂਗ ਹੀ ਯਾਤਰਾ ਦੇ ਅਧਿਕਾਰ ਮਿਲਣਗੇ। ਯੂਰਪੀਅਨ ਯੂਨੀਅਨ ਵੱਲੋਂ ਜਾਰੀ ਪ੍ਰੈਸ ਰਿਲੀਜ਼ ਦੇ ਮੁਤਾਬਕ ਨਵੇਂ ਨਿਯਮ ਈਯੂ ਭਾਰਤ ਕਾਮਨ ਏਜੰਡਾ ਦੇ ਤਹਿਤ ਪ੍ਰਵਾਸ ਸੰਬੰਧੀ ਰਿਸ਼ਤੇ ਨੂੰ ਮਜ਼ਬੂਤ ਕਰਨ ਲਈ ਲਿਆਂਦੇ ਗਏ ਨੇ। ਯੂਰਪੀਅਨ ਸੰਘ ਲਈ ਭਾਰਤ ਕਾਫੀ ਅਹਿਮ ਹੈ। ਹਰ ਇੱਕ ਸੌ ਅੱਸੀ ਦਿਨਾਂ ਦੇ ਸਮੇਂ ਵਿੱਚ ਵੀਜ਼ਾ ਧਾਰਕ ਵੱਧ ਤੋਂ ਵੱਧ ਨੱਬੇ ਦਿਨਾਂ ਲਈ ਸ਼ੈਨਗਨ ਦੇਸ਼ਾਂ 'ਚ ਯਾਤਰਾ ਕਰ ਸਕਦਾ ਹੈ। ਸ਼ੈਨਗਨ ਏਰੀਆ ਵਿੱਚ ਉਨੱਤੀ ਯੂਰਪੀਅਨ ਦੇਸ਼ ਸ਼ਾਮਲ ਨੇ। ਇਹਨਾਂ ਵਿੱਚ Belgium, Bulgaria, Croatia, check Republic, Denmark, Germany, Estonia, Greece, Spain, France, Italy, Latvia, Lithuania, Lux Luxembourg, Hungary, Malta, Netherland, Austria, Poland, Portugal, Romania, Slovenia, Slovakia, Finland ਅਤੇ ਸਵੀਡਨ ਦੇ ਨਾਲ-ਨਾਲ ਆਈਸਲੈਂਡ, ਲਿਕਟਨਸਟਾਈਨ, ਨਾਰਵੇ ਅਤੇ ਸਵਿਟਜ਼ਰਲੈਂਡ ਸ਼ਾਮਲ ਨੇ।